ਬੋਧਪੂਰਵਕ ਸਿਮਰਨ ਨੂੰ ਜਗਾਉਣ ਦਾ ਹੈ। ਸੁਨ ਸਰੋਵਰ ਦੀ ਤਲਾਸ਼ ਹੈ, ਮਾਨ ਸਰੋਵਰ ਲੱਭਣਾ ਹੈ। ਆਦਿ ਪੁਰਖ ਮੇ ਰਹੇ ਸਮਾਏ, ਆਕੁਲ ਨਿਰੰਜਣ ਏਕੇ ਪਾਏ। ਤੀਰੀਆ ਤੀਨੇ ਸਮ ਕਰ ਲਿਆਵੇ, ਆਨੰਦ ਮੂਲ ਪਰਮ ਪਦ ਪਾਵੇ। ਜਲ ਥਲ ਮੇ ਆਪੇ ਆਪ, ਆਪੇ ਜਪੋ ਆਪਣਾ ਜਪ। ਕਿ ਕਿਵੇਂ? ਜਿਵੇਂ ਜੋ ਇਸ ਤਰ੍ਹਾਂ ਕਰੇਗਾ, ਜੀਵ ਜੀਵਤ ਪਾਵੋ ਮੋਖ ਦਵਾਰ, ਅਨਪੋ ਸ਼ਬਦ ਤਿਤ ਨਿਜ ਸਾਰ। ਸਭ ਹੁਕਮ ਹੁਕਮ ਹੈ ਆਪੇ, ਨਿਰਭਉ ਸਮਤ ਵਿਚਾਰੀ। ਸਭ ਮੇ ਏਕੋ ਸਾਚਾ ਸੋਈ, ਤਿਸ ਕਾ ਕੀਆ ਸਭ ਕੁਛ ਹੋਈ। ਹੁਕਮ ਪਛਾਣੇ ਸੋ ਏਕੋ ਜਾਣੇ, ਬੰਦਾ ਕਹੀਏ ਸੋਈ। ਸਭ ਵਿੱਚ ਸੱਚਾ ਏਕੋ ਸੋਈ ਦੀ ਸੋਝੀ ਕਰਵਾਉਣ ਸਤਿਗੁਰੂ Namdev, ਸਤਿਗੁਰੂ Kabir, ਸਤਿਗੁਰੂ Ruvdas ਜੀਓ ਜਗਤ ਨੂੰ ਅਕਥ ਦੀ ਕਥਾ ਦੇਣ ਵਾਸਤੇ ਮਾਇਆ ਰਹਿਤ ਸਤਿਗੁਰੂ ਸਾਧ ਸੰਗਤ ਵਿੱਚ ਪ੍ਰਗਟ ਹੋਏ ਸਨ। ਗੁਰੂ ਗ੍ਰੰਥ ਸਾਹਿਬ ਜੀ ਦਾ ਫਰਮਾਨ ਹੈ, Ruvdas ਢੁਆਂਤਾ ਢੋਰਨੀ ਤਿਨ ਤਿਆਗੀ ਮਾਇਆ, ਪ੍ਰਗਟ ਹੋਇਆ ਸਾਧ ਸੰਗ ਹਰ ਦਰਸ਼ਨ ਪਾਇਆ। ਸਤਿਗੁਰੂ ਦਾ ਆਪਣਾ ਵੀ ਇਹ, ਇਹ ਵਚਨ ਹੈ, ਅੰਮ੍ਰਿਤ ਮਈ ਵਚਨ, ਇਲਾਹੀ ਨੂਰੀ ਵਚਨ। ਹਰ ਬੋਲੇ ਹਰ ਬੋਲ ਸਾਧ ਸੰਗਤ ਪਾਏ ਪਰਮ ਗਤੀ। ਹਰ ਬੋਲੇ ਹਰ ਬੋਲ। ਸਤਿਗੁਰੂ ਸਾਧ ਸੰਗਤ ਵਿੱਚ ਪ੍ਰਗਟ ਹੋਣ ਵਾਲੇ, ਇਹਨਾਂ ਦਾ ਵੱਡਾਪਨ, ਇਹਨਾਂ ਦਾ ਬੜਤਨ, ਇਹਨਾਂ ਦੀ ਉਸਤਤ ਇਲਾਹੀ ਨਾਨਕ ਬਾਣੀ ਇਉਂ ਜਗਿਆਸੂ ਦਾ ਧਿਆਨ ਜਗਾ ਰਹੀ ਹੈ। ਚੌਥੇ ਜਾਮੇ ਵਿੱਚ ਨਾਨਕ ਜੀ ਰਾਗ ਸੂਹੀ ਵਿੱਚ ਅੰਕਿਤ ਕਰਦੇ ਨੇ। ਗੁਰੂ ਗ੍ਰੰਥ ਸਾਹਿਬ ਅੰਕ ਸੱਤ ਸੌ ਤੇਤੀ ਤੇ ਇਉਂ ਫਰਮਾਉਂਦੇ ਨੇ, ਹਰ ਕੀ ਅਕਥ ਕਥਾ ਸੁਣੋ ਜਨ ਭਾਈ, ਜਿਤ ਸਹਸਾ ਦੁਖ ਭੂਖ ਸਭ ਲਹਿ ਜਾਏ। ਰਹਾਉ ਦੀ ਪੰਕਤੀ ਹੈ। ਅੱਗੇ ਇਸ ਦੀ ਰਹਾਉ ਦੀ ਪੰਕਤੀ ਦੀ ਵਿਆਖਿਆ ਹੋਣ ਲੱਗੇ, ਤੁਸੀਂ ਵੀ ਜਾਣ ਲਵੋ, ਪੂਰਾ ਲਾਭ ਮਿਲੇਗਾ। Ruvdas Chamar ਉਸਤਤ ਕਰੀ ਹਰ ਕੀਰਤਨ ਗਾਏ, ਪਤਿਤ ਜਾਤ ਉਤਮ ਪਿਆ ਚਾਰ ਵਰਨ ਪਏ ਪਗਾਏ। ਚੌ ਵਰਨਾਂ ਦੇ ਵਿੱਚ Mira, ਨਾਨਕ, Dhanna, ਇਹਨਾਂ ਨੇ ਸਭ ਸਤਿਗੁਰ ਦੇ ਪੈਰੀ ਪਏ। ਕਿਉਂ? ਤੇ ਆਖਰ ਤੇ ਇਸ, ਇਸ ਸ਼ਬਦ ਦੀ ਪੰਕਤੀ ਸਪਸ਼ਟ ਕਰ ਦਿੰਦੀ ਹੈ, ਜਨ ਨਾਨਕ ਤਿਨ ਕੋ ਅਨਦਿਨ ਪਰਸ ਜੇ ਕਿਰਪਾ ਕਰੇ ਰਾਏ। ਇਹ ਤੋਂ ਵੱਡਾ ਸਬੂਤ ਤੁਹਾਨੂੰ ਕੀ ਚਾਹੀਦਾ ਹੋ? ਚਾਰ ਵਰਨ ਸਤਿਗੁਰੂ Ruvdas ਜੀ ਜਿਨ੍ਹਾਂ ਦੇ ਪਵਿੱਤਰ ਪੈਰੀਂ ਪੈਣਾ, ਐਸੇ ਸਤਿਗੁਰ ਦੇ ਨਾਲ ਤੁਸੀਂ ਇੱਕ ਕਦਮ ਵੀ ਚੁੱਕ ਲਵੋ ਤਾਂ ਹੰਕਾਰ ਚੁੱਕ ਜਾਵੇ, ਤਾਂ ਫਿਰ ਪੁੰਨਿਆ ਆ ਜਾਵੇ ਤੁਹਾਡੇ ਜੀਵਨ ਵਿੱਚ। ਨਾਨਕ ਜੀ ਚੌਥੇ ਜਾਮੇ ਵਿੱਚ ਫਰਮਾਉਂਦੇ ਹਨ, ਚਾਰ ਵਰਨ ਸਤਿਗੁਰੂ Ruvdas ਜੀ ਜਿਨ੍ਹਾਂ ਦੇ ਪੈਰੀਂ ਪੈਣਾ, ਧਰਤੀ ਤੇ ਸਿੱਧੇ ਸਪਾਟ ਢਿੱਡ ਭਾਰ ਲੰਮੇ ਪੈ ਕੇ ਅੱਗੇ ਰਿੜਦੇ ਸਤਿਕਾਰ ਸਹਿਤ ਡੰਡੌਤਾਂ ਕਰਦੇ ਸਨ, ਭੁੱਲਾਂ ਬਖਸ਼ਾਉਂਦੇ ਸਨ, ਸੱਚ ਦੀਆਂ ਨਿਆਮਤਾਂ ਪ੍ਰਾਪਤ ਕਰਦੇ ਸਨ। ਕਿਉਂਕਿ ਰਾਗ ਉਹੀ ਹੈ, ਵਿਸ਼ਾ ਵੀ ਉਹੀ ਹੈ। ਤੇ ਅਗਾਂਹ ਜਾ ਕਰ ਅੰਕ ਸੱਤ ਸੌ ਸੰਤਾਲੀ ਤੇ ਪੰਜਵੇਂ ਜਾਮੇ ਵਿੱਚ ਨਾਨਕ ਜੀ ਇਉਂ ਜਗਤ ਨੂੰ ਸੁਚੇਤ ਕਰਦੇ ਨੇ, ਜੋ ਸੱਚ ਜਾਣਨ ਦਾ ਅਭਿਲਾਸ਼ੀ ਹੈ ਉਹ ਜਾਣ ਲਵੇ। ਉਪਦੇਸ਼ ਚੌਂ ਵਰਨਾਂ ਕੋ ਸਾਂਝਾ, ਜੇਕਰ ਉਹਨਾਂ ਵੱਲੋਂ ਦਿੱਤਾ ਗਿਆ ਉਪਦੇਸ਼, ਆਦੇਸ਼, ਉਦੇਸ਼ ਅਪਣਾਏਗਾ, ਫਿਰ ਜੋਨੀ ਚੱਕਰ ਤੋਂ ਮੁਕਤ ਤੋਂ ਮੁੜ ਆਪਣੇ ਅਸਲੇ ਵਿੱਚ ਜਾ ਸਮਾਏਗਾ। ਰਾਗ ਸੂਹੀ ਮਹਲਾ ਪੰਜਵਾਂ। ਕਰਮ ਧਰਮ ਪਖੰਡ ਜੋ ਦੀਸੇ, ਤਿਨ ਜਮ ਜਗਾਤੀ ਲੂਟੇ। ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਖਮ ਸਿਮਰਤ ਜਿਤ ਛੂਟੇ। ਜੇ ਕੋਈ ਬਚਨ ਕਮਾਵੇ ਸੰਤਨ ਕਾ, ਗੁਰ ਪ੍ਰਸਾਦੀ ਤਰੀਏ। ਰਹਾਉ ਦੀ ਪੰਕਤੀ ਹੈ। ਰਹਾਉ ਦੀ ਪੰਕਤੀ ਵਿੱਚ ਬਾਅਦ ਵਿੱਚ ਵਿਆਖਿਆ ਇਉਂ ਹੋਈ ਹੈ, ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌ ਵਰਣਾ ਕੋ ਸਾਂਝਾ, ਗੁਰਮੁਖ ਹੈ ਨਾਮ ਜਪੇ ਉਦਰੇ ਸੋ ਖਲ ਮੈਂ ਘਟ ਘਟ ਨਾਨਕ ਮਾਝਾ। ਉਪਦੇਸ਼ ਖੱਤਰੀ ਬ੍ਰਾਹਮਣ ਵੈਸ਼ ਸ਼ੂਦ ਚੌ ਵਰਨਾਂ ਕੋ ਸਾਂਝਾ ਦੇ ਲੋਕਾਂ ਵਾਸਤੇ ਇੱਕੋ ਜਿਹਾ ਹੈ। ਜੇ ਕੋਈ ਮਨੁੱਖ Sant ਜਨਾਂ ਦੇ ਉਪਦੇਸ਼ ਨੂੰ ਜੀਵਨ ਵਿੱਚ ਕਮਾ ਲਵੇ, ਉਹ ਮਨੁੱਖ Sant ਸਤਿਗੁਰ ਦੀ ਕਿਰਪਾ ਨਾਲ ਪਾਰ ਲੰਘ ਜਾਂਦਾ ਹੈ। ਕਰੋੜਾਂ ਤੀਰਥਾਂ ਦੇ ਇਸ਼ਨਾਨ ਕਰਦਿਆਂ ਵੀ ਜਗਤ ਵਿੱਚ ਵਿਕਾਰਾਂ ਦੀ ਮੈਲ ਨਹੀਂ ਲਹਿੰਦੀ, ਮੈਲ ਨਾਲ ਲਿਬੜ ਜਾਈਦਾ ਹੈ। ਤੀਰਥ ਇਸ਼ਨਾਨ ਆਦਿਕ ਮਿਥੇ ਹੋਏ ਧਾਰਮਿਕ ਕੰਮ ਵਿਖਾਵੇ ਦੇ ਕੰਮ ਹਨ। ਇਹ ਕੰਮ ਜਿਤਨੇ ਵੀ ਲੋਕ ਕਰਦੇ ਦਿਸਦੇ ਹਨ, ਉਹਨਾਂ ਨੂੰ ਮਸੂਲੀਆ ਜਮ ਲੁੱਟ ਲੈਂਦਾ ਹੈ ਤੇ ਲੁੱਟਾ ਗਿਆ ਲੁੱਟਿਆ ਗਿਆ ਸਾਰਾ ਸੰਸਾਰ, ਕਿਉਂਕਿ ਪਸ਼ੂ ਇਹ ਜਗਤ ਹੈ। ਵੇਦ ਪੁਰਾਣ ਸਿਮਰਤੀਆਂ ਸਾਰੇ ਹਿੰਦੂ ਧਰਮ ਦੇ ਪੁਸਤਕ, ਪੁਰਾਣ ਆਦਿਕ ਇਹ ਸਾਰੇ ਸ਼ਾਮੀ ਮਤਾਂ ਦੇ ਪੁਸਤਕ ਨਿਰੇ ਪੜ੍ਹਨ ਨਾਲ ਵਿਕਾਰਾਂ ਤੋਂ ਖਲਾਸੀ ਨਹੀਂ ਹੁੰਦੀ। ਖਲਾਸੀ ਕੌਣ ਦਵਾਉਂਦਾ ਹੈ? ਖਲਾਸੀ ਦਵਾਉਂਦੇ ਨੇ ਭਗਤ ਸਤਿਗੁਰੂ Ruvdas ਜੀਓ। ਜੋ ਖਲਾਸ ਹੋਣਾ ਚਾਹੇ ਜ਼ਰੂਰ ਖਲਾਸ ਕਰਦੇ ਨੇ Beygum Pura ਦੇ ਸਿਰਜਣਹਾਰ, ਕਿਉਂਕਿ ਸਤਿਗੁਰ ਖੁਦ ਵੀ ਖਲਾਸ ਹਨ ਤੇ ਦੂਏ ਨੂੰ ਵੀ ਖਲਾਸ ਕਰਨ ਦੇ ਸਮਰੱਥ ਨੇ ਤੇ ਪਾਰ ਲਗਾਉਂਦੇ ਨੇ। ਜੋ ਜੋ ਰਾਹ ਜਾਣਦੇ ਹਨ ਉਸ ਪਾਰ ਲੈ ਜਾਣ ਦਾ, ਉਹੀ ਦੂਸਰੇ ਕੰਢੇ ਬਾਰੇ ਦੱਸ ਸਕਦੇ, ਹੋਰ ਕੋਈ ਨਹੀਂ। ਸਤਿਗੁਰੂ ਉਹੀ ਵਿਖਿਆਨ ਕਰਦੇ ਨੇ ਜੋ ਸੱਚ ਹੈ। ਸੂਰਜ, ਚੰਦ, ਤਾਰੇ, ਪਾਣੀ, ਪਵਨ, ਧਰਤੀ, ਆਕਾਸ਼, ਸਤਦੀਪ ਸੱਚੇ ਸਤਿਗੁਰੂ Ruvdas ਜੀਓ ਪਾਤਸ਼ਾਹ। ਅਗਰ ਤੁਸੀਂ ਸੱਚ ਜਾਣਨਾ ਚਾਹੋ ਕਿ Sant ਸਤਿਗੁਰੂ ਕੌਣ ਹੈ, ਤਾਂ ਜ਼ਰੂਰ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਬਾਰਾਂ ਸੌ ਸੱਤ ਤੇ ਜ਼ਰੂਰ ਵਾਰ ਜ਼ਰੂਰ ਦਰਸ਼ਨ ਕਰਨੇ, ਆਪਣੇ ਆਪ ਨੂੰ ਪੂਰੀ ਸੋਝੀ ਪ੍ਰਾਪਤ ਹੋਏਗੀ। ਤੁਸੀਂ ਬੜਭਾਗੀ ਬਣੋ। ਉੱਥੇ ਇਹ ਅੰਕਿਤ ਹੈ, ਪੂਰਾ ਸੱਚ ਹੈ ਜੋ ਵਾਧਾ ਘਟਦਾ ਨਹੀਂ, ਘਟ ਵੀ ਨਹੀਂ ਸਕਦਾ, ਕਿਉਂਕਿ ਹੁਣ ਧੁਰੋਂ ਸੰਜੋਗ ਮਿਲੇ ਹੋਏ ਹਨ। ਇਹੀ ਅਸਲੀ ਕਾਰਨ ਹੈ। ਕਾਰਨ ਹੈ ਨਾਨਕ ਬਾਣੀ ਵਿੱਚ ਸ਼ਾਮਲ ਹੋਏ, ਇਹੀ ਸੱਚ ਹੈ। ਲੋਕ ਮੇਰੇ ਤੋਂ ਪੁੱਛਦੇ ਹਨ, ਇੱਥੇ ਕਿੱਥੇ ਲਿਖਿਆ ਹੈ, ਤੁਸੀਂ ਕਿਸ ਧਰਮ ਦੇ ਹੋ? ਸੱਚ ਨੂੰ ਜਾਣਨ ਦੀ ਤਮੰਨਾ ਹੈ ਤਾਂ ਵੱਡ ਭਾਗੀ ਬਣੋ। ਸਾਰਗ ਮਹੱਲਾ ਪੰਜਵਾਂ ਅੰਕ ਬਾਰਾਂ ਸੌ ਸੱਤ ਤੇ ਇਉਂ ਜਾਣੋ, ਉਹ ਔਸਰ ਕੇ ਹਮ ਬਲ ਜਾਈ, ਅੱਠ ਪਹਿਰ ਆਪਣਾ ਪ੍ਰਭ ਸਿਮਰਨ ਵੱਡ ਭਾਗੀ ਹਰ ਪਾਈ। ਭਲੋ Kabir ਦਾਸ ਦਾਸਨ ਕੋ ਉਤਮ Sain ਜਨ ਨਾਈ, ਊਚ ਤੇ ਊਚ Namdev ਸੰਦਾਸੀ Ruvdas ਠਾਕੁਰ ਮਣਾਈ। ਜੀਉ ਪਿੰਡ ਤਨ ਧਨ ਸਾਧਨ ਕਾ ਏ ਮਨ Sant ਰਣਾਈ, Sant ਪ੍ਰਤਾਪ ਭਰਮ ਸਭ ਨਾਸੇ ਨਾਨਕ ਮਿਲੇ Sain. ਸਤਿਗੁਰਾਂ ਦਾ ਪ੍ਰੇਮ ਭਗਤੀ ਮਾਰਗ ਬਿਲਕੁਲ ਪੱਧਰਾ ਹੈ, ਵੱਖਰਾ ਹੈ। ਬਾਕੀ ਮਾਰਗ ਤਾਂ ਪੱਥਰਾਂ ਨਾਲ ਭਰੇ ਪਏ ਹਨ। ਜਿਹੜੇ ਪਹਿਲਾ ਮਾਰਗ ਟੁੱਟੇ ਹਨ, ਅਜੇ ਹੋਰ ਟੁੱਟ ਰਹੇ ਹਨ। ਉਹਨਾਂ ਮਾਰਗਾਂ ਦੇ ਜੋ ਫਰਕ ਹਨ, ਜਿਵੇਂ ਸਤਿਗੁਰ ਦੇ ਮਾਰਗ ਵਿੱਚ ਹੀਰੇ ਲਾਲ ਪੈਂਦੇ ਹਨ ਤੇ ਹੋਰ ਮਾਰਗ ਰਾਹਾਂ ਵਿੱਚ ਪੱਥਰ ਹੀ ਪੱਥਰ ਹਨ।
ਸਤਿਗੁਰੂ ਪੱਥਰ ਹਟਾ ਉਹਨਾਂ ਪੁਰਾਣੇ ਮਾਰਗਾਂ ਦੀ ਸਾਨੂੰ ਚੋਣ ਨਹੀਂ ਕਰਨ ਦਿੰਦੇ ਜੋ ਪਿੱਠ ਦੇ ਜਾਣ ਵਾਲੇ ਹਨ। ਨਵੇਂ ਮਾਰਗ ਮਿੱਥਦੇ ਹਨ ਸਾਡੇ ਲਈ। ਅਜਿਹਾ ਮਾਰਗ ਨਾ ਹਿੰਦੂ ਦਾ ਹੈ, ਨਾ ਮੁਸਲਮਾਨ ਦਾ ਹੈ, ਨਾ ਈਸਾਈ ਦਾ ਹੈ, ਨਾ ਬੋਧੀ ਦਾ ਹੈ, ਨਾ ਜੈਨੀ ਦਾ ਹੈ। ਪੰਡਤ ਪੰਡਤਾਈ ਵਿਖਾਏਗਾ, ਵੇਦਾਂ ਦੇ ਗਿਆਤਾ ਵੇਦਾਂਤੀ ਅਖਵਾਏਗਾ। ਇਹ ਨਾ ਮੁਸਲਮਾਨ ਦਾ ਹੈ, ਨਾ ਈਸਾਈ ਦਾ ਹੈ, ਜੈਨੀ ਦਾ ਵੀ ਨਹੀਂ, ਹੋ ਵੀ ਨਹੀਂ ਸਕਦਾ, ਕਿਉਂਕਿ ਸਤਿਗੁਰੂ ਨਵੀਨ ਵਿਚਾਰਧਾਰਾ ਪ੍ਰਗਟ ਕਰਦੇ ਹਨ, ਡੀ ਪ੍ਰੋਗਰਾਮ ਕਰਦੇ ਹੋਏ ਰੀਪ੍ਰੋਗਰਾਮ ਕਰ ਰਹੇ ਹਨ, ਕਿਉਂਕਿ ਸਭ ਸਤਿਗੁਰੂ Ruvdas ਜੀਓ, ਸਭ ਸਤਿਗੁਰੂ Namdev ਜੀ, ਸਭ ਸਤਿਗੁਰੂ Kabir ਜੀਓ ਕਾਰਨ ਸਮਝਾ ਰਹੇ ਨੇ ਕਿ ਸਾਡੇ ਪ੍ਰੇਮ ਆਨੰਦ ਵਿੱਚ ਸ਼ਾਮਲ ਹੋ। ਪ੍ਰੇਮ ਭਗਤ ਕੇ ਕਾਰਨ ਕਹੋ Ruvdas Chamar. ਸਤਿਗੁਰੂ ਆਦੇਸ਼ ਕਰਦੇ ਹਨ ਕਿ ਜਿਸ ਨੇ ਵੀ ਪ੍ਰੇਮ ਭਗਤੀ ਵਿੱਚ ਸ਼ਾਮਲ ਹੋਣਾ ਹੋਵੇ ਸ਼ਾਮਲ ਹੋਣਾ ਹੋਵੇ ਤਾਂ ਆਨੰਦ ਵਿੱਚ ਸ਼ਾਮਲ ਹੋਵੇ। ਇਹ ਪ੍ਰੇਮ ਹਿੰਦੂ ਧਰਮ ਵਿੱਚ ਨਹੀਂ, ਮੁਸਲਮਾਨ ਧਰਮ ਵਿੱਚ ਨਹੀਂ, ਹਿੰਦੂ ਧਰਮ ਦੇ ਖਿਲਾਫ ਨਹੀਂ, ਮੁਸਲਮਾਨ ਇਸਲਾਮ ਦੇ ਖਿਲਾਫ ਨਹੀਂ, ਜੈਨ ਦੇ ਜੈਨ ਧਰਮ ਦੇ ਖਿਲਾਫ ਨਹੀਂ, ਕਿਸੇ ਸੰਪਰਦਾਇ ਦੇ ਖਿਲਾਫ ਨਹੀਂ, ਕਿਸੇ ਸੰਪਰਦਾਇ ਦੇ ਵੀ ਖਿਲਾਫ ਨਹੀਂ। ਉਹ ਜੋ ਹਿੰਦੂ ਧਰਮ ਵਿੱਚ ਧਰਮ ਹੈ, ਇਹ ਉਹ ਧਰਮ ਵੀ ਨਹੀਂ। ਸਤਿਗੁਰ ਦਾ ਪ੍ਰੇਮ ਕੋਈ ਵੀ ਕਰੇ, ਜਿਸ ਨਾਲ ਪ੍ਰੇਮ ਕਰ ਰਿਹਾ ਹੈ, ਦੂਜਿਆਂ ਦੇ ਖਿਲਾਫ ਨਫ਼ਰਤ ਦਾ ਕਾਰਨ ਨਹੀਂ, ਬਲਕਿ ਇਹ ਪ੍ਰੇਮ ਹੀ ਉਸ ਦੀ ਪੌੜੀ ਬਣੇਗਾ ਅੰਤ ਵਿੱਚ ਛਾਲ ਲਾਉਣ ਲਈ, ਜਿਸ ਵਿੱਚ ਸਭ ਇੱਕ ਹੋ ਜਾਂਦਾ ਹੈ। ਹੱਦਾਂ ਦੇ ਖਿਲਾਫ ਅਤੇ ਅਣਹੱਦ ਦੇ ਪੱਖ ਵਿੱਚ, ਆਕਾਰ ਦੇ ਖਿਲਾਫ ਅਤੇ ਨਿਰਾਕਾਰ ਦੇ ਹੱਕ ਵਿੱਚ ਸਾਨੂੰ ਸਤਿਗੁਰੂ ਉਸ ਨੂੰ ਫੜਨ ਲਈ ਭੇਜ ਰਹੇ ਹਨ ਕਿ ਤੁਸੀਂ ਉਸ ਨੂੰ ਘੇਰ ਲਿਆਉਣਾ, ਜਿਸ ਤਰ੍ਹਾਂ ਅਸੀਂ ਘੇਰ ਕੇ ਲਿਆਂਦਾ ਹੈ। ਜੋ ਹਮ ਬਾਂਧੇ ਮੋਹ ਫਾਸਾ ਪ੍ਰੇਮ ਬੰਧਨ ਤੁਮ ਬਾਂਧੇ, ਆਪਣੇ ਛੂਟਨ ਕੋ ਯਤਨ ਕਰੋ, ਹਮ ਛੂਟੇ ਤੁਮ ਅਰਾਧੇ। ਮਾਧ ਵੇ ਜਾਣਤ ਹੋ ਐਸੀ ਤੈਸੀ, ਅਬ ਕਹਾ ਕਰੋਗੇ ਜੈਸੀ। ਅਸੀਂ ਆਨੰਦ ਵਿੱਚ ਹਾਂ, ਤੁਸੀਂ ਵੀ ਸਾਡੇ ਆਨੰਦ ਵਿੱਚ ਸ਼ਾਮਲ ਹੋਣਾ ਚਾਹੋ ਤਾਂ ਹੋ ਸਕਦੇ ਹੋ। ਸਾਡੇ ਆਨੰਦ ਵਿੱਚ ਸ਼ਾਮਲ ਹੋ ਕੇ ਦੇਖੋ, ਬੰਦੇ ਨੂੰ ਬੰਦੇ ਨਾਲ ਲੜਾਉਣ ਵਾਲੇ ਸਾਰੇ ਆਧਾਰ ਢਾਹ ਰਹੇ ਹਨ। ਸਤਿਗੁਰੂ ਦੀਵਾਰਾਂ ਗਿਰਾ ਰਹੇ ਹਨ। ਸਤਿਗੁਰੂ ਵਡਭਾਗੀ ਬਣਾ ਰਹੇ ਹਨ ਸਾਨੂੰ। ਸੱਚੇ ਪਾਤਸ਼ਾਹ ਬੰਦੇ ਨੂੰ ਬੰਦੇ ਨਾਲ ਜੋੜਨ ਵਾਲੇ ਕਰਮਾਂ ਤੇ ਜੰਮੀ ਧੁੱਦਲ ਧੂੜ ਲਾ ਰਹੇ ਹਨ। ਸਤਿਗੁਰੂ Ruvdas ਜੀ ਸਰਬੋਤਮ ਗਿਆਨ ਉੱਤਮ ਧਿਆਨ ਦੀ ਸੋਝੀ ਕਰਵਾ ਰਹੇ ਹਨ। ਸਤਿਗੁਰੂ Ruvdas ਜੀ ਉਹ ਸਰਬੋਤਮ ਗਿਆਨ ਉੱਤਮ ਧਿਆਨ ਦੀ ਸੋਝੀ ਕਰਵਾ ਰਹੇ ਹਨ। ਸੋ ਧਿਆਨ ਰੱਖਣਾ, ਦੋ ਅਗਿਆਨੀ ਮਿਲਣ ਗੱਲ ਹੋ ਸਕਦੀ ਹੈ, ਖੂਬ ਹੁੰਦੀ ਹੈ। ਇੱਕ ਗਿਆਨੀ ਤੇ ਇੱਕ ਅਗਿਆਨੀ ਮਿਲਣ ਦੀ ਵੀ ਗੱਲ ਹੋ ਸਕਦੀ ਹੈ, ਸਮਝ ਵਿੱਚ ਬਹੁਤ ਹੁੰਦੀ ਹੈ, ਪਰ ਦੋ ਬ੍ਰਹਮ ਗਿਆਨੀ ਮਿਲਣ ਤਾਂ ਕਹੀ ਗੱਲ ਗੱਲ ਬਿਲਕੁਲ ਨਹੀਂ ਹੁੰਦੀ ਤੇ ਸਭ ਸਮਝ ਆਉਂਦਾ ਹੈ। ਸੁਣਿਆ ਇੱਕ ਲਫ਼ਜ਼ ਨਹੀਂ ਜਾਂਦਾ ਅਤੇ ਸਭ ਸਮਝ ਵਿੱਚ ਆਉਂਦਾ ਹੈ। ਅਤੇ ਦੋ ਗਿਆਨੀ ਵਾਹਵਾ ਚਰਚਾ ਕਰਦੇ ਹਨ, ਸੁਣਿਆ ਬਹੁਤ ਜਾਂਦਾ ਹੈ, ਰੌਲਾ ਰੱਪਾ ਬਹੁਤ ਹੈ, ਸਮਝ ਵਿੱਚ ਕੁਝ ਵੀ ਨਹੀਂ ਆਉਂਦਾ। ਇਸ ਲਈ ਸਤਿਗੁਰ Kabir ਜੀ ਉਹ ਕਹਿੰਦੇ ਹਨ, ਫਰਮਾਨ ਕਰਦੇ ਹਨ, ਲੋਕ ਜਾਣੇ ਗੀਤ ਹੈ ਇਹ ਦੋ ਬ੍ਰਹਮ ਵਿਚਾਰ। ਬ੍ਰਹਮ ਗਿਆਨੀ ਬ੍ਰਹਮ ਅਗਿਆਨੀ ਬੇਅੰਤ ਨੇ, ਖੂਬ ਚਰਚਾ ਕਰਦੇ ਨੇ, ਪਰ ਬ੍ਰਹਮ ਗਿਆਨੀ ਕੋਈ ਵਿਰਲਾ।
ਭਗਤ ਬ੍ਰਹਮ ਗਿਆਨੀ ਉਹੀ ਹੈ, ਭਗਤ ਬ੍ਰਹਮ ਗਿਆਨੀ ਉਹ ਜਿਸ ਨੂੰ ਬ੍ਰਹਮੰਡ ਦੇ ਸੱਤ ਕੰਟੀਨੈਂਟਾਂ ਦੀ ਸੋਝੀ ਹੈ, ਜਿਵੇਂ North America, South America, South America, Asia, Africa, Antarctica and Australia, and Austro means Australia. ਜਿਵੇਂ ਸਤਿਗੁਰੂ Ruvdas ਜੀ ਆਖਦੇ ਹਨ, ਜਾ ਕੇ ਭਾਗਵਤ ਲੇਖੀਐ ਉਰ ਨਹੀਂ ਪੇਖੀਐ ਤਾਸ ਕੀ ਜਾਤ ਅਸ਼ੋਭ ਛੀਪਾ, ਵਿਆਸ ਮੈਂ ਲੇਖੀਐ ਸਨਕ ਮੈਂ ਪੇਖੀਐ ਨਾਨਕੀ ਨਾਮ ਨਵ ਸਪਤ ਦੀਪਾ। ਜਾ ਕੇ ਈਦ ਬਕਰੀਦ ਕੁਲ ਗੌਰੇ ਬਦ ਕਰੋ ਮਾਨੀਏ ਸ਼ੇਖ ਸ਼ਹੀਦ ਪੀਰਾ, ਜਾ ਕੇ ਬਾਪ ਵੈਸੀ ਕਰੀ ਪੂਤ ਐਸੀ ਸਰੀ ਤੇਹਰੇ ਲੋਕ ਪ੍ਰਸਿੱਧ ਕਬੀਰਾ। ਜਾ ਕੇ ਕੁਟੰਬ ਕੇ ਢੇੜ ਸਭ ਟੋਟ ਬੰਤਾ ਫਿਰੇ ਅਜੋ ਬਨਾਰਸੀ ਆਸ ਪਾਸਾ, ਆਚਾਰ ਸਹਿਤ ਵਿਪਰ ਕਰੇ ਡੰਡੌਤ ਤਿੰਨ ਤਿਨੇ Ruvdas ਦਾਸਨ ਦਾਸਾ। ਜਿਨ੍ਹਾਂ ਦੀ ਵਡਿਆਈ ਨਾਮ ਦੇ ਤਿੰਨਾਂ ਲੋਕਾਂ ਤੇ ਸੱਤ ਦੀਪਾਂ ਵਿੱਚ ਹੋ ਰਹੀ ਹੈ ਚਾਰੇ ਪਾਸੇ।